ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਮੈਂ Lakhbir kaur ਨੂੰ ਉਮੀਦ ਕਰਦੀ ਹਾਂ ਕਿ ਤੁਸੀਂ ਠੀਕ ਠਾਕ ਹੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਹਾਂਜੀ, ਅੱਜ ਮੈਂ ਤੁਹਾਨੂੰ ਦੱਸੂੰਗੀ ਕਿ ਜਿਹੜਾ ਆਪਣੇ ਗਲਾ ਕਢਾਈ ਹੁੰਦੀ ਹੈ ਗਲੇ ਦੇ ਉੱਤੇ, ਤੇ ਉਹਦਾ ਮੈਂ ਤੁਹਾਨੂੰ ਦੱਸੂੰਗੀ। ਸ਼ਰਟ ਦੀ ਮੈਂ ਕਟਾਈ ਜਿਹੜੀ ਉਹ ਅੱਜ ਕਰ ਲਈ ਹੈ, ਤੇ ਅੱਜ ਮੈਂ ਸਿਰਫ ਤੁਹਾਨੂੰ ਇਹੀ ਦੱਸਣਾ ਆ ਕਿ ਉਹ ਜਿਹੜਾ ਕਢਾਈ ਵਾਲਾ ਗਲਾ ਵਾ, ਉਹ ਜਿਹੜਾ ਆਪਣਾ ਲਾਗੋਂ ਮਤਲਬ ਕਢਾਈ ਦੇ ਲਾਗੋਂ ਆਪਾਂ ਜਿਹੜਾ ਪਲੇਨ ਰਹਿ ਜਾਂਦਾ ਵਾ, ਤੇ ਉਹ ਮਤਲਬ ਕਢਾਈ ਦੇ ਲਾਗੋਂ ਪਲੇਨ ਨਾ ਰਵੇ ਤੇ ਨਾਲ ਬਿਲਕੁਲ ਜਿਹੜੀ ਸਿਲਾਈ ਆ ਕਢਾਈ ਦੇ ਨਾਲ ਨਾਲ ਆਵੇ। ਇਸ ਹਿਸਾਬ ਦੇ ਤਰੀਕੇ ਨਾਲ ਤੁਹਾਨੂੰ ਮੈਂ ਅੱਜ ਵੀਡੀਓ ਦੱਸੂੰਗੀ। ਤੇ ਤੁਸੀਂ ਪਲੀਜ਼ ਜਿਹੜੀ ਮੇਰੀ ਵੀਡੀਓ ਵਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਪਲੀਜ਼ ਜ਼ਰੂਰ ਵੇਖਿਓ, ਕਿਉਂਕਿ ਤੁਸੀਂ ਕੁਛ ਵੀ ਮਿਸ ਨਾ ਕਰ ਸਕੋ ਤੇ ਤੁਹਾਨੂੰ ਜਿਹੜੀ ਮੇਰੀ ਸਮਝ ਆ ਉਹ ਮੈਂ ਚੰਗੀ ਤਰ੍ਹਾਂ ਆ ਸਕੇ। ਤੇ ਚਲੋ ਜੀ, ਅੱਜ ਆਪਾਂ ਵਧਦੇ ਹਾਂ ਜੀ ਕਟਾਈ ਵੱਲ। ਤੇ ਕਟਾਈ ਤੇ ਮੈਂ ਸੂਟ ਦੀ ਕਰ ਲਈ ਹੈ ਤੇ ਨਿਸ਼ਾਨੀਆਂ ਵੀ ਲਾ ਲਈਆਂ। ਅੱਜ ਮੈਂ ਸਿਰਫ ਤੁਹਾਨੂੰ ਤੀਰਾ ਤੇ ਗਲਾ ਹੀ ਦੱਸਣਾ ਕਿ ਉਹ ਆਪਾਂ ਕਿਸ ਤਰ੍ਹਾਂ ਬਣਾਉਂਦੇ ਹਾਂ। ਆਓ ਜੀ, ਵਧਦੇ ਹਾਂ ਕਟਾਈ ਵੱਲ।
ਆ ਲਓ ਜੀ, ਹੁਣ ਮੈਂ ਜਿਹੜਾ ਸੂਟ ਦੀ ਕਟਿੰਗ ਜਿਹੜੀ ਆ ਉਹ ਮੈਂ ਕਰ ਲਈ। ਇਹ ਹੁਣ ਆਪਾਂ ਸਾਰੀਆਂ ਪਲੇਟਾਂ ਨਿਸ਼ਾਨੀਆਂ ਸਾਰੀਆਂ ਆਪਾਂ ਕਾਟ ਰਹਿ ਗਈ ਸਿਰਫ। ਹੁਣ ਮੈਂ ਤੁਹਾਨੂੰ ਸਿਰਫ ਇਹੀ ਦੱਸਣਾ ਵਾ ਕਿ ਜਿਵੇਂ ਆਪਾਂ ਤੀਰਾ ਰੱਖਦੇ ਹਾਂ, ਜਿਹੜਾ ਆਪਾਂ ਕਢਾਈ ਵਾਲਾ ਗਲ ਰੱਖਦੇ ਹਾਂ, ਜਿੱਦਾਂ ਕਢਾਈ ਆ ਗਲ ਤੇ, ਉਹ ਜਿਹੜੀ ਆ ਮਤਲਬ ਆਪਾਂ ਸੀਨ ਆਪਣੀ ਆਪਾਂ ਜਿਹੜਾ ਗਲਾ ਵਾ ਉਹ ਢਾਈ ਜਾਂ ਸਵਾ ਦੋ, ਦੋ, ਤਿੰਨ, ਜਿੰਨਾ ਵੀ ਤੁਸੀਂ ਰੱਖਣਾ ਚਾਹੁੰਦੇ ਹੋ, ਜਿੰਨਾ ਵੀ ਰੱਖਦੇ ਆ, ਉੱਥੇ ਲਾਗੇ ਪਲੇਨ ਰਹਿ ਜਾਂਦਾ ਵਾ। ਇਸ ਕਰਕੇ ਆਪਾਂ ਅੱਜ ਇਸ ਤਰੀਕੇ ਦੇ ਨਾਲ ਆਪਾਂ ਬਣਾਉਣਾ ਵਾ ਕਿ ਜਿੱਦਾਂ ਆਹ ਵਾਲੀ ਸੀਨ ਆ ਬਿਲਕੁਲ ਕਢਾਈ ਦੇ ਲਾਗੇ ਲਾਗੇ ਆਵੇ। ਤੇ ਸੋ ਆਪਾਂ ਵੇਖਦੇ ਆ, ਇਹ ਮੈਂ ਤੁਹਾਨੂੰ ਸਮਝਾਉਂਦੀ ਆ ਕਿ ਜਦੋਂ ਆਪਾਂ ਤੀਰਾ ਤੀਰਾ ਰੱਖਣਾ ਵਾ, ਇਹ ਸ਼ਰਟ ਦਾ ਮੈਂ ਤੀਰਾ ਰੱਖਿਆ ਵਾ ਸੱਤ, ਪੌਣੇ ਕੁ ਸੱਤ ਰੱਖਿਆ ਵਾ। ਜਿੱਦਾਂ ਮੰਨ ਲਓ ਛੇ ਰੱਖਣਾ ਤੁਸੀਂ, ਸਾਢੇ ਛੇ ਰੱਖਣਾ, ਸੱਤ ਰੱਖਣਾ, ਸਾਢੇ ਸੱਤ ਰੱਖਣਾ, ਉਹ ਤੁਹਾਡੀ ਆਪਣੀ ਚੁਆਇਸ ਆ, ਆਪਣੇ ਸੂਟ ਦੇ ਹਿਸਾਬ ਦੇ ਨਾਲ ਰੱਖੋ ਤੁਸੀਂ। ਤੇ ਮੈਂ ਆਪਣੇ ਸੂਟ ਦੇ ਹਿਸਾਬ ਦੇ ਨਾਲ ਪੌਣੇ ਸੱਤ ਰੱਖਿਆ ਵਾ। ਹੁਣ ਜਿਵੇਂ ਆਪਾਂ ਪੌਣੇ ਸੱਤ ਰੱਖਿਆ ਤੀਰਾ, ਤੀਰਾ ਰੱਖ ਲਿਆ। ਜੇ ਹੁਣ ਆਪਾਂ ਜਿਹੜੀ ਆਹ ਵਾਲੀ ਚੀਜ਼ ਆ, ਹੁਣ ਆਪਾਂ ਗਲਾ ਰੱਖਣਾ ਵਾ। ਹੁਣ ਆਪਣਾ ਜਿਹੜਾ ਇੱਥੋਂ ਗਲਾ ਰੱਖਦੇ ਆ ਉਹ ਆਪਾਂ ਕਿੰਨੇ ਇੰਚ ਹੁੰਦਾ ਵਾ, ਆਪਾਂ ਇੱਥੋਂ ਮਿਣਦੇ ਆ। ਜਿਵੇਂ ਕਿ ਆਪਣਾ ਸ ਦੋ, ਸਵਾ ਦੋ, ਢਾਈ ਹੁੰਦਾ ਵਾ। ਜੇ ਹੁਣ ਆਪਾਂ ਇੱਦਾਂ ਕਰੀਏ, ਇੱਥੇ ਢਾਈ 'ਤੇ ਇੱਦਾਂ ਨਿਸ਼ਾਨੀ ਲਾਵਾਂਗੇ, ਫਿਰ ਆਪਣਾ ਜਿਹੜਾ ਗਲਾ ਇੱਦਾਂ ਫਿਰ ਨਾਲ ਨਾਲ ਪਲੇਨ ਰਹਿ ਜਾਊਗਾ। ਇਸ ਕਰਕੇ ਆਪਣੇ ਕੋਲ ਐਕਸਟਰਾ ਜਿਹਾ ਕੱਪੜਾ ਆਪਾਂ ਕਢਾਈ ਤੋਂ ਲੈ ਕੇ ਇੱਧਰ ਨੂੰ ਮਿਣਾਂਗੇ। ਆਪਾਂ ਨੂੰ ਗਲਾ ਚਾਹੀਦਾ ਵਾ ਢਾਈ ਇੰਚ। ਢਾਈ ਇੰਚ ਦਾ ਮਤਲਬ ਕਿ ਪੰਜ ਕੁ ਇੰਚ ਆਪਾਂ ਨੂੰ ਗਲਾ ਬਹੁਤ ਹੁੰਦਾ ਵਾ। ਇਸ ਕਰਕੇ ਆਪਾਂ ਇੱਦਾਂ ਕਰਕੇ ਨਿਸ਼ਾਨੀ ਲਾਵਾਂਗੇ, ਇਹ ਕਢਾਈ ਤੋਂ ਲੈ ਕੇ ਇੱਧਰ ਨੂੰ ਲਾਵਾਂਗੇ, ਉੱਧਰੋਂ ਐ ਨੂੰ ਨਹੀਂ ਲਾਉਣੀ ਆਪਾਂ, ਕਢਾਈ ਤੋਂ ਉੱਧਰ ਲਾਉਣੀ ਆ। ਫਿਰ ਆਪਾਂ ਢਾਈ ਇੰਚ ਹੋ ਗਿਆ ਗਲਾ। ਫਿਰ ਹੁਣ ਆਪਣਾ ਵੇਖਣਾ ਵਾ ਐਕਸਟਰਾ ਆਪਾਂ ਨੂੰ ਕੋ ਮੇਰੇ ਕੋਲ ਤਾਂ ਸਿਰਫ ਇੱਕ ਇੰਚ ਬਚਿਆ ਵਾ, ਤੁਹਾਡਾ ਹੋ ਸਕਦਾ ਵੱਧ ਘੱਟ ਵੀ ਬਚੇ, ਹੈ ਨਾ।
ਤੇ ਸੋ ਆਪਾਂ ਐਵੇਂ ਕਰਦੇ ਹਾਂ ਕਿ ਜਿਹੜਾ ਆਹ ਵਾਲਾ ਵੇਸਟ ਕੱਪੜਾ ਫਿਰ ਆਪਣਾ ਹੋ ਜਾਂਦਾ ਵਾ, ਇਹਨੂੰ ਤੁਸੀਂ ਇੱਥੋਂ ਲੈ ਕੇ ਤੇ ਇਹਦੇ ਐਂਡ ਤੱਕ ਐਵੇਂ ਕਰਕੇ ਨਿਸ਼ਾਨੀ ਲਾ ਲਓ। ਨਿਸ਼ਾਨੀ ਲਾ ਕੇ ਤੇ ਤੁਸੀਂ ਇੱਥੇ ਸੀਨ ਲਗਾ ਲਓ, ਠੀਕ ਆ। ਸੀਨ ਲਾਉਣ ਤੋਂ ਬਾਅਦ ਫਿਰ ਜਿਹੜਾ ਆਪਾਂ ਤੀਰਾ ਫਿਰ ਘੱਟ ਜਾਣਾ ਵਾ ਇਹਦੇ ਹਿਸਾਬ ਨਾਲ, ਫਿਰ ਮੈਂ ਤੁਹਾਨੂੰ ਦੱਸਦੀ ਹਾਂ। ਹਾਂਜੀ, ਆ ਲਓ ਜੀ, ਹੁਣ ਆਪਾਂ ਤੁਹਾਨੂੰ ਅੱਜ ਮੈਂ ਤੁਹਾਨੂੰ ਆਹ ਵਾਲੇ ਗਲੇ ਦੀ ਜਿਹੜੀ ਆ ਉਹ ਕਟਿੰਗ ਦੱਸੂੰਗੀ ਵੀ ਆਪਾਂ ਕਿਸ ਤਰੀਕੇ ਨਾਲ ਇਹਦੀ ਕਟਿੰਗ ਕਰਨੀ ਹੈ। ਆਹ ਵੇਖੋ, ਹੁਣ ਆਪਣਾ ਇਸ ਹਿਸਾਬ ਦੇ ਨਾਲ ਆਪਣਾ ਜਿਹੜਾ ਗਲਾ ਵਾ ਇਸ ਹਿਸਾਬ ਦੇ ਨਾਲ ਆ। ਆਹ ਵੇਖੋ, ਹੁਣ ਆਪਾਂ ਇਹ ਕੀ ਕਰਨਾ ਵਾ, ਆ ਲਓ ਜੀ, ਹੁਣ ਆਪਾਂ ਆਹ ਵਾਲਾ ਗਲਾ ਮੈਂ ਤੁਹਾਨੂੰ ਬਣਾਉਣਾ ਦੱਸੂੰਗੀ ਕਿ ਜਿਹੜੀ ਆਪਣੀ ਆ ਆਹ ਜਿਹੜੀ ਸੀਨ ਆ, ਆਹ ਗਲੇ ਨਾਲ ਨਾਲ ਆਪਾਂ ਕਿਵੇਂ ਲਿਆ ਸਕੀਏ, ਸੋ ਜਿਹੜੀ ਲੱਗੀ ਸੋਹਣੀ ਲੱਗਦੀ ਹੈ। ਹੁਣ ਆਪਾਂ ਇਹ ਵੇਖਣਾ ਵਾ ਕਿ ਆਪਾਂ ਨੂੰ ਇੱਥੋਂ ਕਿੰਨਾ ਗੈਪ ਆਪਣਾ ਹੈ ਸੂਟ ਦਾ। ਹੁਣ ਮੇਰਾ ਸਾਢੇ ਛੇ ਗੈਪ ਆ, ਆ ਵੇਖੋ ਇੰਨਾ ਗੈਪ ਆ, ਇੰਨਾ ਗੈਪ ਆ, ਇਹ ਜ਼ਿਆਦਾ ਵਾ ਸਾਢੇ ਛੇ, ਕਿਉਂਕਿ ਆਪਾਂ ਨੂੰ ਗੈਪ ਜਿਹੜਾ ਸਾਰਾ ਪੰਜ ਇੰਚ ਸਾਢੇ ਪੰਜ ਚਾਹੀਦਾ ਹੁੰਦਾ ਵਾ, ਤੇ ਵੱਧ ਤੋਂ ਵੱਧ ਸਾਢੇ ਪੰਜ, ਵੈਸੇ ਪੰਜ ਹੀ ਚਾਹੀਦਾ। ਇਹ ਵੇਖੋ ਸਾਢੇ ਛੇ ਆ। ਹੁਣ ਮੈਂ ਤੁਹਾਨੂੰ ਦੱਸੂੰਗੀ ਕਿ ਆਹ ਵਾਲਾ ਆਪਣਾ ਗੈਪ ਵਾ ਉਹ ਆਪਣਾ ਕਿਸ ਤਰੀਕੇ ਦੇ ਨਾਲ ਆਪਾਂ ਘਟਾਉਣਾ ਵਾ, ਤੇ ਸਿਰਫ ਆਪਾਂ ਜਿਹੜੀ ਆ ਤੀਰੇ ਦੀ ਜਿਹੜੀ ਆ ਉਹ ਆਪਾਂ ਕਿਸ ਤਰੀਕੇ ਦੇ ਨਾਲ ਨਿਸ਼ਾਨੀ ਲਾ ਸਕਦੇ ਹਾਂ। YouTube 'ਤੇ ਤਾਂ ਤੁਸੀਂ ਵੀਡੀਓ ਬਹੁਤ ਵੇਖਿਆ ਹੋਣਗੀਆਂ, ਪਰ ਤੁਹਾਨੂੰ ਇਹ ਨਹੀਂ ਕਿਸੇ ਨੇ ਦੱਸਿਆ ਹੋਣਾ। ਚਲੋ ਤੁਸੀਂ ਮੇਰੀ ਜਿਹੜੀ ਵੀਡੀਓ ਵਾ ਸ਼ੁਰੂ ਤੋਂ ਲੈ ਕੇ ਪਲੀਜ਼ ਐਂਡ ਤੱਕ ਜ਼ਰੂਰ ਵੇਖਿਓ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਹੁਣ ਆਪਾਂ ਇਹ ਵੇਖਣਾ ਵਾ ਕਿ ਇਹਦੀ ਜਿਹੜੀ ਆ ਇਹ ਆਪਾਂ ਜਿਹੜੀ ਆ ਕਿੱਦਾਂ ਆਪਾਂ ਥੋੜ੍ਹਾ ਘਟਾ ਸਕੀਏ, ਆਪਾਂ ਨੂੰ ਜਿੰਨਾ ਚਾਹੀਦਾ ਉਨਾ ਆਪਣਾ ਬਰਾਬਰ ਕਿਵੇਂ ਆਉਂਦਾ ਵਾ। ਆਪਾਂ ਇਹਨੂੰ ਫੋਲਡ ਕਰ ਲੈਣਾ ਕਮੀਜ਼ ਨੂੰ, ਆਪਾਂ ਫੋਲਡ ਕਰ ਲਿਆ। ਫੋਲਡ ਆਪਾਂ ਕਰਨਾ ਵਾ ਇਹਨੂੰ ਆਧੇ ਦਾ ਵਾ, ਇਹਦੇ ਵਿੱਚ ਜਿਹੜਾ ਸੈਂਟਰ ਵਾਲਾ ਹੁੰਦਾ ਵਾ, ਇੱਥੋਂ ਆਪਾਂ ਇਹਦਾ ਅੱਧ ਕਰਨਾ, ਇੱਥੋਂ ਫੜ ਕੇ ਇੱਦਾਂ ਆਪਾਂ ਇਹਦਾ ਸ਼ਰਟ ਦਾ ਅੱਧ ਕਰ ਲੈਣਾ। ਸੋ ਮੈਂ ਸ਼ਰਟ ਦਾ ਅੱਧ ਕਰ ਲਿਆ, ਹੁਣ ਤੁਸੀਂ ਵੇਖਿਓ। ਹੁਣ ਆਪਾਂ ਜਿਵੇਂ ਕਿ ਉੱਦਾਂ ਨੋਰਮਲ ਆਪਾਂ ਜਿਵੇਂ ਕੱਟਦੇ ਹਾਂ, ਤੀਰੇ ਦੀ ਕਟਾਈ ਕਰਦੇ ਹਾਂ, ਸੂਟ ਦੀ ਕਟਾਈ ਕਰਦੇ ਹਾਂ, ਅਗਲਾ ਪਿਛਲਾ ਜਿਹੜਾ ਵਾ ਆਪਾਂ ਬਰਾਬਰ 'ਤੇ ਰੱਖਦੇ ਹਾਂ। ਆਹ ਵੇਖੋ ਇਵੇਂ, ਤੇ ਆ ਜਿੱਦਾਂ ਮੈਂ ਰੱਖਿਆ ਇੱਦਾਂ। ਫਿਰ ਆਪਾਂ ਨੂੰ ਜਿੰਨਾ ਵੀ ਤੀਰਾ ਚਾਹੀਦਾ ਵਾ ਆਪਾਂ ਇੱਥੋਂ ਲੈਂਦੇ ਹਾਂ, ਛੇ ਰੱਖਣਾ, ਸਾਢੇ ਛੇ ਰੱਖਣਾ, ਸੱਤ ਰੱਖਣਾ, ਜਿੰਨਾ ਵੀ ਆਪਾਂ ਇੱਦਾਂ ਰੱਖਦੇ ਹਾਂ, ਠੀਕ ਆ। ਹੁਣ ਆਪਾਂ ਇਹ ਵੇਖਣਾ ਵਾ ਕਿ ਜਿਹੜੀ ਆਹ ਵਾਲੀ ਆ ਇਹਦੇ ਵਿੱਚੋਂ ਜਿਹੜੀ ਚੀਜ਼ ਆ ਚੌੜਾ ਉਹ ਜ਼ਿਆਦਾ ਵਾ, ਇਸ ਕਰਕੇ ਆਪਾਂ ਨੂੰ ਕਿੰਨਾ ਚਾਹੀਦਾ ਵਾ। ਹੁਣ ਆਪਾਂ ਜਦੋਂ ਆਮ ਗਲਾ ਬਣਾਉਂਦੇ ਹਾਂ ਉਹ ਆਪਾਂ ਇਸ ਤਰੀਕੇ ਨਾਲ ਬਣਾਉਂਦੇ ਹਾਂ ਕਿ ਆਹ ਵਾਲੀ ਸਾਈਡ ਤੋਂ ਆਪਾਂ ਲੈਣਾ ਵਾ, ਆਪਾਂ ਨੂੰ ਸਵਾ ਦੋ, ਢਾਈ ਜਾਂ ਦੋ ਜਾਂ ਤਿੰਨ ਕਿੰਨਾ ਚਾਹੀਦਾ ਵਾ, ਆਪਾਂ ਇਹ ਵਾਲੇ ਤਰੀਕੇ ਇੱਧਰੋਂ ਮਿਣਦੇ ਹਾਂ, ਠੀਕ ਆ। ਹੁਣ ਆਪਾਂ ਇੱਧਰੋਂ ਮਿਣਦੇ ਹਾਂ, ਇੱਧਰ ਵੇਖੋ ਜੇ ਆਪਾਂ ਹੁਣ ਢਾਈ ਰੱਖਿਆ ਵਾ, ਢਾਈ ਰੱਖਣ ਦੇ ਨਾਲ ਆਪਾਂ ਇੰਨਾ ਗੈਪ ਵਿੱਚ ਆਉਂਦਾ ਵਾ, ਇੱਕ ਇੰਚ ਦਾ ਗੈਪ ਆਉਂਦਾ ਵਾ।
ਹੁਣ ਮੈਂ ਤੁਹਾਨੂੰ ਦੱਸੂੰਗੀ ਕਿ ਆਪਾਂ ਇਹ ਵਾਲੇ ਪਾਸੇ ਮਿਣਨਾ ਵਾ, ਆਪਾਂ ਨੂੰ ਢਾਈ ਕਿੱਥੇ ਆਉਂਦਾ। ਇੱਥੇ ਢਾਈ ਆਉਣ ਡਿਆ ਆਪਾਂ ਨੂੰ, ਠੀਕ ਆ। ਇੱਥੇ ਢਾਈ ਆ ਗਿਆ। ਅੱਗੇ ਕਿੰਨਾ ਆਪਣਾ ਬਚਿਆ? ਇੱਕ ਤੋਂ ਥੋੜ੍ਹਾ ਘੱਟ ਵੱਧ ਆਇਆ, ਇੰਨਾ ਆਪਣਾ ਕੱਪੜਾ ਬਚਿਆ। ਹੁਣ ਆਪਾਂ ਕੀ ਕਰਨਾ ਕਿ ਤੁਸੀਂ ਜਿੱਦਾਂ ਜੇ ਕਟਾਈ ਪਾਉਣ ਤੋਂ ਪਹਿਲਾਂ ਚਾਹੇ ਤੇ ਇੱਦਾਂ ਤੀਰੇ ਨੂੰ ਵੇਖ ਕੇ ਤੇ ਇਹਦੀ ਪਹਿਲਾਂ ਸੀਨ ਲਾ ਲਓ, ਨਹੀਂ ਤੇ ਬਾਅਦ ਵਿੱਚ ਲਾ ਲਿਓ। ਆਹ ਵੇਖੋ, ਜਿੱਦਾਂ ਕਢਾਈ ਸਭ ਤੋਂ ਥੱਲੇ, ਉਹ ਤੋਂ ਤੁਸੀਂ ਅੱਧਾ ਇੰਚ ਉੱਪਰ ਤੱਕ ਰੱਖਣਾ ਵਾ, ਇਹਨੂੰ ਨਿਸ਼ਾਨੀ ਲਾ ਲੈਣੀ ਹੈ, ਸਿਰਫ ਅੱਧਾ ਇੰਚ ਉੱਪਰ, ਕਿਉਂਕਿ ਇੱਥੇ ਮੁੜ ਕੇ ਨਾਲ ਨਾਲ ਸੀਨ ਵੀ ਲੱਗਣੀ ਹੈ, ਇੱਥੇ ਵੀ ਕੱਟ ਨਹੀਂ ਹੋਣਾ ਚਾਹੀਦਾ। ਫਿਰ ਆਪਾਂ ਇੱਕ ਇੰਚ ਦਾ ਲਾਇਆ, ਫਿਰ ਆਪਾਂ ਇਹਨੂੰ ਇੰਝ ਕਰਨਾ ਵਾ, ਇਹਨੂੰ ਇੰਝ ਕਰਕੇ ਇਹਨੂੰ ਤਰੀਸਾ ਤਰੇਸਾ ਮਿਲਾ ਦੇਣਾ ਵਾ, ਠੀਕ ਆ। ਇਹਨੂੰ ਆਪਾਂ ਲਾਵਾਂਗੇ ਨਿਸ਼ਾਨੀ। ਜੇ ਤੁਸੀਂ ਚਾਹੋ ਤਾਂ ਨਿਸ਼ਾਨੀ ਲਾਓ, ਨਹੀਂ ਤਾਂ ਸੂਈ ਨਾਲ ਕੱਚਾ ਵੀ ਕਰ ਸਕਦੇ ਹੋ ਇਹਨੂੰ, ਠੀਕ ਆ। ਹੁਣ ਆਪਾਂ ਮੈਂ ਤੁਹਾਨੂੰ ਇਹ ਸਹੀ ਦੱਸਣਾ ਵਾ ਕਿ ਆਪਾਂ ਇਹਦੀ ਤੀਰੇ ਦੀ ਸਹੀ ਜਿਹੜੀ ਆ ਉਹ ਆਪਾਂ ਕਿੱਦਾਂ ਕਾਟ ਪਾਉਣੀ ਆ। ਹੁਣ ਵੇਖੋ, ਹੁਣ ਜਿਹੜਾ ਆਪਾਂ ਆਹ ਥੱਲੜਾ ਫਰੰਟ ਤੇ ਆਹ ਉੱਪਰਲਾ ਸ਼ਰਟ ਅਗਲਾ ਪੀਸ ਜਿਹੜਾ ਪੀਸ ਆ, ਉਹ ਆਪਣਾ ਬਰਾਬਰ ਤੇ ਆ। ਹੁਣ ਆਪਾਂ ਜੇ ਤੇ ਮੈਂ ਬਰਾਬਰ ਤੇ ਕੱਟਦੀ ਆ ਤੇ ਪਿਛਲਾ ਜਿਹੜਾ ਤਾਂ ਉਹ ਤਾਂ ਸਹੀ ਆ ਜਾਂਦਾ, ਫਿਰ ਜਦੋਂ ਆਪਾਂ ਨੂੰ ਇਹਨੂੰ ਸੀਨ ਲੱਗ ਗਈ ਤੇ ਫਿਰ ਆਪਣਾ ਇਹ ਇੰਨਾ ਘੱਟ ਜਾਣਾ ਵਾ। ਇੰਨਾ ਘੱਟ ਗਿਆ, ਇਹਦਾ ਮਤਲਬ ਇਹ ਆਪਣਾ ਤੀਰਾ ਵੀ ਘੱਟ ਗਿਆ, ਠੀਕ ਆ। ਇਸ ਕਰਕੇ ਆਪਾਂ ਜਦੋਂ ਵੀ ਤੁਸੀਂ ਇਹ ਵਾਲੀ ਗਲਾ ਜਿਹਾ ਬਣਾਉਣਾ ਵਾ, ਇਹਨੂੰ ਜਿੰਨਾ ਸਭ ਤੋਂ ਪਹਿਲਾਂ ਤੁਸੀਂ ਆਹ ਵਾਲੀ ਚੀਜ਼ ਮਿਣਨੀ ਆ, ਢਾਈ ਜਿੰਨਾ ਚਾਹੀਦਾ ਲਾ ਕੇ ਨਿਸ਼ਾਨੀ ਲਾ ਕੇ। ਹੁਣ ਆਪਾਂ ਪਿਛਲੇ ਪੇਚ ਦੇ ਨਾਲ ਹੀ ਇਹਨੂੰ ਮਿਲਾਉਣਾ ਵਾ, ਇੱਦਾਂ ਕਰਕੇ ਪਿਛਲੇ ਪੇਚ ਨੂੰ ਇਹਦੇ ਨਾਲ ਇੱਦਾਂ ਮਿਲਾ ਲੈਣਾ ਵਾ। ਫਿਰ ਇਹਨੂੰ ਆਪਾਂ ਸੈੱਟ ਕਰਨਾ। ਚਾਹੇ ਪਹਿਲਾਂ ਆਪਣਾ ਕੱਚਾ ਕਰ ਲਓ, ਸੀਨ ਮਾਰ ਲਓ, ਉਹ ਤੁਹਾਡੀ ਆਪਣੀ ਚੁਆਇਸ ਆ। ਤੇ ਆਹ ਵੇਖੋ, ਹੁਣ ਆਪਾਂ ਇੱਦਾਂ ਕਰ ਲਿਆ। ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਆਹ ਵੇਖੋ, ਪਿਛਲੇ ਦੇ ਨਾਲ ਜਿਹੜਾ ਪਿਛਲਾ ਫਰੰਟ ਵਾ, ਉਹਦੇ ਨਾਲ ਆਪਾਂ ਜਿਹੜੀ ਆਹ ਵਾਲੀ ਆ, ਇਹ ਵਾਲੀ ਨਿਸ਼ਾਨੀ ਜਿਹੜੀ ਉੱਥੋਂ ਮਿਲਾਉਣਾ। ਫਿਰ ਹੁਣ ਆਪਾਂ ਤੀਰੇ ਨੂੰ ਜਿਹੜਾ ਰੱਖਣਾ, ਆਪਾਂ ਤੀਰਾ ਇੱਥੋਂ ਸਟਾਰਟਿੰਗ ਵਿੱਚ ਨਹੀਂ ਰੱਖਣਾ, ਤੀਰੇ ਨੂੰ ਆਪਾਂ ਇੱਥੋਂ ਰੱਖਣਾ ਵਾ ਜਿੱਥੇ ਆਪਾਂ ਪਿਛਲਾ ਰੱਖਿਆ ਸੀਗਾ, ਕਿਉਂਕਿ ਉਹ ਤੇ ਹੁਣ ਆਪਣੀ ਸੀਨ ਲੱਗ ਗਈ, ਉਹ ਤਾਂ ਸਿਬ ਗਿਆ। ਤੇ ਹੁਣ ਆਪਾਂ ਇੱਥੋਂ ਲੈ ਕੇ ਹੁਣ ਆਪਣਾ ਕਿੰਨਾ ਤੀਰਾ ਵਾ, ਹੁਣ ਮੇਰਾ ਤੀਰਾ ਸੀਗਾ ਪੌਣੇ ਸੱਤ ਤੇ ਲਾਉਂਗੀ ਨਿਸ਼ਾਨੀ। ਤੁਸੀਂ ਜਿੰਨਾ ਤੁਹਾਡਾ ਤੀਰਾ ਵਾ ਤੁਸੀਂ ਉਨੀ ਤੇ ਲਾਓ। ਇੱਧਰੋਂ ਮੈਂ ਅੱਠ ਤੇ ਲਾਉਂਗੀ। ਇੱਧਰੋਂ ਵੀ ਵੇਖ ਲੈਣਾ ਵਾ ਕਿ ਆਪਣਾ ਪੌਣੇ ਸੱਤ ਆਪਣਾ ਕਿੱਥੇ ਆਉਂਦਾ। ਇੱਥੇ ਆ ਗਿਆ। ਹੁਣ ਆਪਾਂ ਇਹਨੂੰ ਮੈਚ ਕਰ ਦਾਂਗੇ। ਮੈਚ ਕਰਕੇ ਫਿਰ ਆਪਾਂ ਇਹਨੂੰ ਇੱਦਾਂ ਕਰ ਦਾਂਗੇ। ਹੁਣ ਆਪਾਂ ਨੂੰ ਚਾਹੀਦੀ ਆ ਛਾਤੀ ਇੱਕੀ ਇੰਚ ਚਾਹੀਦੀ ਆ, ਆਪਾਂ ਇੱਕੀ ਤੇ ਲਾਈ ਨਿਸ਼ਾਨੀ। ਇੱਧਰ ਆਪਾਂ ਡੱਬਾ ਬਣਾ ਲਿਆ, ਠੀਕ ਹੈ। ਹੁਣ ਆਪਾਂ ਅਗਲੀ ਪਿਛਲੇ ਦੀ ਕਾਟ ਪਾਵਾਂਗੇ, ਇੱਕ ਇੱਕ ਇੰਚ ਰੱਖੂੰਗੀ ਮੈਂ। ਆ ਲਓ ਜੀ, ਆ ਇੱਕ ਇੰਚ ਦੀ ਆਪਾਂ ਰੱਖ ਲਈ। ਉਧਰੋਂ ਆਪਾਂ ਢਾਈ ਇੰਚ ਦੀ ਰੱਖੂੰਗੀ।
ਦੋ ਤੇ ਰੱਖ ਲਓ, ਢਾਈ ਤੇ ਰੱਖ ਲਓ, ਜਿੱਥੇ ਵੀ ਤੁਹਾਨੂੰ ਸਹੀ ਲੱਗਦਾ ਉੱਥੇ ਰੱਖੋ, ਠੀਕ ਆ। ਹੁਣ ਆਪਾਂ ਵੇਖਣਾ ਵਾ ਕਿ ਆਹ ਚਾਰ ਦਾ ਵਾ, ਇੱਥੇ ਮੈਂ ਇੱਦਾਂ ਕਰੂੰਗੀ, ਥੱਲਿਓਂ ਥਾਂ ਨੂੰ ਆਪਾਂ ਤੇ ਸਾਢੇ ਤਿੰਨ ਲਵਾਂਗੇ, ਸਾਢੇ ਤਿੰਨ ਲਵਾਂਗੇ ਤੇ ਫਿਰ ਆਪਾਂ ਜਿਹੜਾ ਗੁਲਾਈ ਦਾ ਵਾ ਉਹ ਡਰਾਫ ਇਹਨੂੰ ਬਣਾ ਲਾਂਗੇ। ਹੁਣ ਆਹ ਜਿਹੜਾ ਮਗਰਲਾ ਸੀਗਾ ਆਪਣਾ ਆਹ ਵਾਲਾ, ਇੱਥੋਂ ਵੀ ਆਪਾਂ ਲੈ ਕੇ ਇਹਨੂੰ ਇੱਦਾਂ ਮੈਚ ਕਰ ਦਾਂਗੇ। ਮੈਚ ਕਰਕੇ ਤੇ ਫਿਰ ਆਪਾਂ ਇਹਨੂੰ ਇੱਦਾਂ ਕਰ ਦਾਂਗੇ, ਠੀਕ ਆ। ਹੁਣ ਆਪਣੀ ਇਹ ਵਾਲੀ ਸਹੀ ਕਟਾਈ ਹੈ। ਹੁਣ ਆਪਣਾ ਇਸ ਹਿਸਾਬ ਦੇ ਨਾਲ ਮੋਢੇ ਦੀ ਅਗਲੀ ਤੇ ਪਿਛਲੀ ਕਟਾਈ ਮੈਂ ਕਰੂੰਗੀ ਤੇ ਤੁਹਾਨੂੰ ਮੈਂ ਦੱਸੂਗੀ। ਹੁਣ ਬਸ ਤੁਸੀਂ ਇੰਨਾ ਹੀ ਧਿਆਨ ਰੱਖਣਾ ਵਾ, ਪਹਿਲਾਂ ਚਾਹੇ ਤੇ ਲਾ ਲਓ ਸੀਨ, ਚਾਹੇ ਜਿੱਦਾਂ ਵੀ ਆ ਕੱਟ ਲਓ, ਉਹ ਤੁਹਾਡੀ ਮਰਜ਼ੀ ਆ। ਆਹ ਵੇਖੋ, ਜੇ ਤੀਰਾ ਤੁਸੀਂ ਕੱਟਣਾ ਵਾ, ਸਭ ਤੋਂ ਪਹਿਲਾਂ ਇੱਥੋਂ ਸਟਾਰਟ ਕਰਨਾ ਇੱਦਾਂ, ਜਿਹੜਾ ਜੇ ਆਪਾਂ ਵੱਧ ਰੱਖਣਾ। ਹੁਣ ਜੇ ਆਹ ਵੇਖੋ ਢਾਈ ਇੰਚ ਮੇਰਾ ਪੂਰਾ ਆਉਣ ਡਿਆ ਨਾ, ਇਹ ਆਪਣਾ ਵੇਸਟ ਹੋ ਗਿਆ ਕੱਪੜਾ ਆਪਾਂ ਇਹਨਾਂ, ਠੀਕ ਆ। ਹੁਣ ਆਪਾਂ ਇਹਦੀ ਕਟਿੰਗ ਕਰਦੇ ਹਾਂ, ਫਿਰ ਮੈਂ ਤੁਹਾਨੂੰ ਸੀ ਕੇ ਵੀ ਦੱਸੂਗੀ ਤੇ ਫਿਰ ਤੁਸੀਂ ਮੇਰੀ ਜਿਹੜੀ ਵੀਡੀਓ ਜਿਹੜੀ ਹੈ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖਿਓ। ਆ ਲਓ ਜੀ, ਹੁਣ ਆਪਾਂ ਪਾਈਏ ਕਟਾਈ। ਆ ਲਓ ਜੀ, ਕਟਾਈ ਹੋ ਗਈ। ਹੁਣ ਅਗਲੇ ਫਰੰਟ ਚੁੱਕਦੇ ਆਪਾਂ ਤੇ ਇਹਨੂੰ ਪਾਉਂਦੇ ਆ ਕਟਾਈ। ਹੁਣ ਆ ਲਓ ਜੀ, ਆਪਣੀ ਅਗਲੀ ਹੋ ਗਈ, ਠੀਕ ਆ। ਹੁਣ ਆਪਾਂ ਮੈਂ ਤੁਹਾਨੂੰ ਦੱਸਣਾ ਵਾ ਕਿ ਜਿਹੜੀ ਆਪਾਂ ਬੁਕਰਮ ਲਾਉਂਦੇ ਆ ਉਹਦਾ ਤਰੀਕਾ ਦੱਸਾਂਗੇ। ਆ ਲਓ ਜੀ, ਆਹ ਆਪਣੀ ਢਾਈ ਦੀ ਨਿਸ਼ਾਨੀ ਤੇ ਮਗਰਲੇ ਪੇਜ ਦੀ ਵੀ ਆਪਾਂ ਢਾਈ ਦੀ ਗਲੇ ਦੀ ਨਿਸ਼ਾਨੀ ਲਾ ਲੈਣੀ। ਹਾਂਜੀ, ਹੁਣ ਆਪਾਂ ਗਲ ਬਣਾਉਣ ਵਾਸਤੇ ਆਪਾਂ ਨੂੰ ਜ਼ਰੂਰੀ ਨਹੀਂ ਆ ਕਿ ਆਪਾਂ ਨੂੰ ਗਲ ਜਿਹੜਾ ਬਣਾਉਣਾ ਵਾ ਉਹਦੇ ਵਾਸਤੇ ਆਪਾਂ ਨੂੰ ਉਹ ਬੁਕਰਮ ਦਾ ਗਲ ਜਿਹੜਾ ਵਾ ਉਹ ਲਾਉਣਾ ਪਵੇ। ਹੁਣ ਆਪਾਂ ਇਹ ਵੇਸਟ ਕੱਪੜਾ ਲੈ ਲਿਆ। ਮੈਂ ਵੇਸਟ ਕੱਪੜਾ ਮੈਂ ਇਸ ਹਿਸਾਬ ਦੇ ਨਾਲ ਲਿਆ ਵਾ ਕਿ ਜਿੰਨਾ ਕੱਪੜਾ ਗਲ ਵਾ, ਗਲ ਦੇ ਨਾਲ ਉੱਪਰ ਬਰਾਬਰ ਤੇ ਰੱਖ ਕੇ ਤੇ ਹੇਠਾਂ ਆਪਾਂ ਕੋ ਇਹ ਜਿਹੜਾ ਵਾ ਇਹ ਦੋ ਡੇਢ ਇੰਚ ਵੱਧ ਵਾ, ਠੀਕ ਆ। ਹੁਣ ਆਪਾਂ ਇਹਨੂੰ ਲੈ ਲਿਆ, ਇਹਦੇ ਨਾਲ ਮੈਂ ਜਿਹੜਾ ਵਾ ਰਫਿਊਜ਼ ਪੇਪਰ ਜਿਹੜਾ ਵਾ ਉਹ ਮੈਂ ਇਹਦਾ ਇਸਤੇਮਾਲ ਕਰੂੰਗੀ, ਕਿਉਂਕਿ ਇਹਦੇ ਨਾਲ ਬੁਕਰਮ ਦੀ ਲਾਉਣ ਦੀ ਲੋੜ ਨਹੀਂ ਆ। ਇਹ ਹੁਣ ਮੈਂ ਕਟਿੰਗ ਕਰੂੰਗੀ, ਇਹਦੀ ਕਟਿੰਗ ਕਰਕੇ ਤੇ ਇਹਨੂੰ ਆਪਾਂ ਲਾ ਲਾਂਗੇ। ਇਹਦੇ ਨਾਲ ਇੱਕ ਇਹ ਗੱਲ ਆ ਕਿ ਉਹਦਾ ਤੇ ਵੈਸੇ ਤੁਸੀਂ ਇਕੱਲਾ ਕੱਪੜੇ ਦਾ ਇਸਤੇਮਾਲ ਵੀ ਕਰ ਸਕਦੇ ਹੋ, ਕਿਉਂਕਿ ਇਹਨੂੰ ਬੁਕਰਮ ਦਾ ਗਲ ਲਾਉਣ ਦੀ ਜ਼ਰੂਰਤ ਨਹੀਂ ਹੈ। ਤੇ ਤੁਸੀਂ ਚਾਹੋ ਤੇ ਆਪਣਾ ਜਿਹੜਾ ਵਾ ਪੇਪਰ ਜਿਹੜਾ ਵਾ ਉਹ ਇਸਤੇਮਾਲ ਕਰ ਸਕਦੇ ਹੋ। ਆਹ ਵੇਖੋ, ਹੁਣ ਮੈਂ ਇੱਦਾਂ ਕਰੂੰਗੀ ਕਿ ਇਹਨੂੰ ਪ੍ਰੈਸ ਦੇ ਨਾਲ ਚਿਪਕਾ ਲੂੰਗੀ ਕੱਪੜੇ ਦੇ ਨਾਲ। ਆਹ ਲਓ ਜੀ, ਪੁੱਠੀ ਸਾਈਡ ਨੂੰ ਆਪਾਂ ਵੇਖ ਲੈਣਾ, ਵੇਖ ਲੈਣਾ ਕਿਹੜੇ ਪਾਸੇ ਇਹਦੀ ਚਮਕ ਵਾ, ਉਹ ਵਾਲਾ ਪਾਸਾ ਵੇਖ ਲੈਣਾ। ਇੱਕ ਪਾਸੇ ਖਰਵਰਾ ਹੁੰਦਾ, ਇੱਕ ਪਾਸੇ ਜਿਹੜਾ ਹੁੰਦਾ ਉਹ ਚਮਕ ਹੁੰਦੀ ਆ। ਆ ਲਓ ਜੀ, ਹੁਣ ਆਪਾਂ ਇਹਨੂੰ ਇਹਦੇ ਨਾਲ ਅਟੈਚ ਕਰ ਲੈਂਦੇ ਹਾਂ ਤੇ ਫਿਰ ਆਪਾਂ ਕੱਪੜੇ ਦੇ ਨਾਲ। ਆਹ ਲਓ ਜੀ, ਆਪਾਂ ਕੱਪੜੇ ਨਾਲ ਇਹਨੂੰ ਪ੍ਰੈਸ ਦੇ ਨਾਲ ਮੈਂ ਚਪਕਾ ਲਿਆ ਜੀ। ਆਹ ਲਓ ਜੀ, ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਮਸ਼ੀਨ ਤੇ, ਤੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹਨੂੰ ਆਪਾਂ ਕਿਸ ਤਰੀਕੇ ਨਾਲ ਇਹਦਾ ਗਲ ਬਣਾਉਂਦੇ ਹਾਂ। ਇਹਨੂੰ ਸੀਨ ਲਾਵਾਂਗੇ। ਆਹ ਵੇਖੋ, ਸਭ ਤੋਂ ਪਹਿਲਾਂ ਆਪਾਂ ਇੱਥੇ ਸੀਨ ਲਾਈ। ਹੁਣ ਮੈਂ ਤੁਹਾਨੂੰ ਦੱਸੂਗੀ ਕਿ ਆਪਣਾ ਜਿਹੜਾ ਗਲਾ ਵਾ ਉਹ ਕਿੰਨਾ ਰਹਿ ਗਿਆ ਵਾ। ਆਹ ਆਹ ਵੇਖੋ, ਆਪਾਂ ਪੰਜ ਚਾਹੀਦਾ ਸੀਗਾ, ਪੰਜ ਆਪਣਾ ਪੂਰਾ ਵਾ, ਠੀਕ ਹੈ। ਤੇ ਆਹ ਲਓ ਜੀ, ਸਾਢੇ ਤੇਰਾਂ ਆਪਣਾ ਤੀਰਾ। ਆਹ ਲਓ ਜੀ, ਪੌਣੇ ਸੱਤ ਆਪਾਂ ਨੂੰ ਚਾਹੀਦਾ ਸੀਗਾ। ਆਹ ਵੇਖੋ, ਹੁਣ ਆਪਣਾ ਜਿਹੜਾ ਗਲਾ ਵਾ ਉਹ ਆਪਣਾ ਰੈਡੀ ਹੋ ਗਿਆ ਜੀ। ਆਹ ਵੇਖੋ ਸਾਰਾ। ਹੁਣ ਆਪਣਾ ਇੱਥੋਂ ਕਿੰਨਾ ਰਹਿ ਗਿਆ? ਪੰਜ। ਹੁਣ ਆਪ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਆਹ ਵੇਖੋ ਜੇ ਆਪਾਂ ਮੈਂ ਪੇਪਰ ਦੇ ਨਾਲ ਇਹਨੂੰ ਚਿਪਕਾ ਲਿਆ ਕੱਪੜੇ ਨੂੰ। ਪੇਪਰ ਵਾਲਾ ਆਪਾਂ ਸਾਈਡ ਥੱਲੇ ਕਰਾਂਗੇ, ਉੱਪਰ ਕੱਪੜਾ ਕਰਾਂਗੇ, ਉੱਤੇ ਆਪਾਂ ਜਿਹੜੀ ਆ ਸ਼ਰਟ ਵਾ ਤੇ ਇਹਨੂੰ ਆਪਾਂ ਇਵੇਂ ਕਰਕੇ ਰੱਖ ਲਾਂਗੇ, ਠੀਕ ਆ। ਹੁਣ ਮੈਂ ਇਵੇਂ ਕਰਕੇ ਰੱਖ ਲਈ ਆ। ਹੁਣ ਆਪਾਂ ਇੱਦਾਂ ਕਰਨਾ ਇਹਨੂੰ ਤੇ ਇਹਨੂੰ ਸੀਨ ਲਾਉਣਾ। ਸੀਨ ਆਪਾਂ ਇਸ ਤਰੀਕੇ ਨਾਲ ਲਾਉਣੀ ਆ, ਬਿਲਕੁਲ ਆਪਾਂ ਆਹ ਵਾਲੀ ਕਢਾਈ ਦੇ ਨਾਲ ਨਾਲ ਸੀਨ ਲਾਉਣੀ ਇਹਦੇ। ਆਹ ਵਾਲੀ ਕਢਾਈ ਦੇ ਨਾਲ ਨਾਲ ਬਿਲਕੁਲ ਕਿਨਾਰੇ ਤੇ ਸੀਨ ਲਾਵਾਂ। ਆਹ ਲਓ ਜੀ, ਇਹਨੂੰ ਗੁਲਾਈ ਦੇ ਵਿੱਚ ਆਪਾਂ ਸੀਨ ਲਾਉਂਦੇ ਜਾਣਾ ਵਾ, ਜਿਹੜੇ ਹਿਸਾਬ ਦੇ ਨਾਲ ਆਪਣੀ ਕਢਾਈ ਹੈ ਉਸ ਹਿਸਾਬ ਦੇ ਨਾਲ ਆਪਾਂ ਇਹਨੂੰ ਸੀਨ ਲਾਉਣਾ।
ਆਹ ਲਓ ਜੀ, ਹੁਣ ਆਪਣੀ ਜਿਹੜੀ ਹੋ ਗਿਆ। ਹੁਣ ਆਪਣੀ ਇਹਦੀ ਕਟਾਈ ਕਰਾਂਗੇ। ਜਿਹੜੀ ਕਟਾਈ ਆਪਾਂ ਕਢਾਈ ਦੇ ਨਾਲ ਨਾਲ ਨਹੀਂ ਕਰਨੀ, ਸਿਰਫ ਇੱਕ ਇੱਕ ਪੈਰ ਪੈਰ ਦੀ ਸੀਨ ਛੱਡ ਕੇ ਫਿਰ ਆਪਾਂ ਆਹ ਵੇਖੋ ਪੈਰ ਪੈਰ ਦਾ ਕੱਪੜਾ ਨਾਲ ਨਾਲ ਛੱਡਣਾ ਵਾ, ਫਿਰ ਆਪਾਂ ਇਹਦੀ ਕਟਾਈ ਕਰਨੀ ਹੈ। ਬਿਲਕੁਲ ਕਢਾਈ ਦੇ ਨਾਲ ਨਹੀਂ ਕਰਨੀ। ਆਹ ਵੇਖੋ, ਆਹ ਵੇਖੋ, ਹੁਣ ਮੈਂ ਕਢਾਈ ਨਾਲ ਨਾਲ ਥੋੜ੍ਹਾ ਥੋੜ੍ਹਾ ਕੱਪੜਾ ਜਿਹੜਾ ਵਾ ਉਹ ਰਹਿਣ ਤਾ ਵਾ। ਆਹ ਜਿਹੜਾ ਥੱਲੇ ਵਾਲਾ ਕੱਪੜਾ ਆਪਾਂ ਲਾਇਆ ਸੀਗਾ ਉਹ ਵੇਸਟ ਸੀਗਾ, ਉਹਨੂੰ ਵੀ ਆਪਾਂ ਇੱਦਾਂ ਕਟਿੰਗ ਕਰਾਂਗੇ। ਇੱਧਰੋਂ ਵੀ ਕਟਿੰਗ ਕਰ ਲਾਂਗੇ। ਜਿੰਨਾ ਵੀ ਤੁਹਾਡਾ ਆਲੇ ਦੁਆਲੇ ਵੇਸਟ ਕੱਪੜਾ ਵਾ ਉਹ ਤੁਸੀਂ ਕਟਿੰਗ ਕਰਨੀ ਹੈ। ਆਹ ਵੇਖੋ, ਹੁਣ ਮੈਂ ਇਹਦੇ ਵਿੱਚ ਕੱਟ ਲਾਉਣੀ ਆ। ਆਹ ਛੋਟੇ ਛੋਟੇ ਆਪਾਂ ਕੱਟ ਲਾਉਣੇ ਆ ਸੀਨ ਤੋਂ, ਜਿਹੜਾ ਆਪਾਂ ਸੀਨ ਲਾਈ ਆ ਉਹਦੇ ਤੱਕ ਜਿਹੜੇ ਨਾ ਪਹੁੰਚਣ। ਇਹ ਹੁਣ ਮੈਂ ਕੱਟ ਜਿਹੜੇ ਆ ਉਹ ਲਾ ਲਏ ਨੇ। ਹੁਣ ਜਿਹੜਾ ਆਪਣਾ ਜਿਹੜਾ ਕੱਪੜਾ ਰੱਖਿਆ ਸੀਗਾ ਆਪਾਂ ਉਹਦੀ ਕਟਾਈ ਕਰਦੇ ਹਾਂ। ਆਪਾਂ ਨੂੰ ਕਿੰਨਾ ਕਿੰਨਾ ਚਾਹੀਦਾ ਵਾ ਉਹ ਤੁਸੀਂ ਆਪਣੇ ਹਿਸਾਬ ਦੇ ਨਾਲ ਰੱਖ ਲੈਣਾ ਵਾ। ਆ ਲਓ ਜੀ, ਹੁਣ ਆਪਣਾ ਇੱਥੋਂ ਕੱਪੜਾ ਕਿੰਨਾ ਰਹਿ ਗਿਆ, ਇੱਕ ਇੰਚ ਰੱਖ ਕੇ ਕੱਪੜਾ ਬਾਕੀ ਤੁਸੀਂ ਕਟਾਈ ਕਰ ਦੇਣੀ ਹੈ। ਇਹਨੂੰ ਨਿਸ਼ਾਨੀ ਲਾ ਲੈਣੀ ਹੈ ਇੱਕ ਇੰਚ 'ਤੇ ਸਾਰੀ, ਇੱਦਾਂ ਨਿਸ਼ਾਨੀ ਆਪਾਂ ਲਾ ਲੈਣੀ ਹੈ। ਤੇ ਜਿਹੜਾ ਇਹ ਕੱਪੜਾ ਵਾ ਬਾਕੀ ਵੇਸਟ ਉਹਦੀ ਕਟਿੰਗ ਕਰ ਦੇਣੀ। ਮਾਰ ਇੱਦਾਂ ਆਪਾਂ ਮਾਰ ਕੇ ਲਾ ਲਓ ਨਿਸ਼ਾਨੀ, ਪੈਨ ਦੇ ਨਾਲ ਲਾ ਲਓ, ਉਹ ਆਪਦੀ ਮਰਜ਼ੀ ਹੈ। ਹੁਣ ਜਿਹੜਾ ਆਪਣਾ ਕੱਪੜਾ ਸੀਗਾ ਉੱਪਰਲਾ ਫਾਲਤੂ ਉਹਦੀ ਆਪਾਂ ਕਟਿੰਗ ਕਰਾਂਗੇ। ਧਿਆਨ ਰਹੇ ਕਿ ਜਿਹੜਾ ਕਮੀਜ਼ ਦਾ ਜਿਹੜਾ ਵਾ ਉਹ ਕੱਪੜਾ ਕੱਟਿਆ ਨਾ ਜਾਵੇ ਨਾਲ। ਆ ਲਓ, ਉਹਦਾ ਆਪਾਂ ਇੱਧਰ ਵੀ ਕਟਾਈ ਕਰਾਂਗੇ। ਆਪਣੀ ਕਟਾਈ ਹੋ ਗਈ। ਇਹ ਵਾਲਾ ਕੱਪੜਾ ਜਿਹੜਾ ਆਪਾਂ ਰੱਖਿਆ ਵਾ ਇਹ ਮੈਂ ਫੋਲਡ ਵਾਸਤੇ ਰੱਖਿਆ ਵਾ। ਇਹਦੀ ਹੁਣ ਆਪਾਂ ਥਾਂ ਨੂੰ ਫੋਲਡ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗਲ ਦੇ ਨਾਲ ਨਾਲ ਕਨਿਆਰੀ ਤੇ ਲਾਵਾਂਗੇ ਸੀਨ, ਜੋ ਕਿ ਚੰਗੀ ਤਰ੍ਹਾਂ ਜਿਹੜਾ ਕੱਪੜਾ ਵਾ ਉਹ ਬਹਿ ਜਾਵੇ। ਆਹ ਵੇਖੋ, ਇੱਦਾਂ ਹੱਥ ਦੇ ਨਾਲ ਤੁਸੀਂ ਪੱਧਰਾ ਕਰਨਾ ਆਪਣਾ। ਆਹ ਹੁਣ ਆਪਾਂ ਕਨਿਆਰੀ ਦੇ ਨਾਲ ਨਾਲ ਇਹਨੂੰ ਸੀਨ ਲਾਵਾਂਗੇ।
ਆਹ ਲਓ ਜੀ, ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਵਧੀਆ ਬਣਿਆ ਗਲਾ। ਹੁਣ ਜਿਹੜਾ ਆਪਾਂ ਆਹ ਵਾਲਾ ਰੱਖਿਆ ਸੀਗਾ, ਇਹਨੂੰ ਆਪਾਂ ਹੁਣ ਥਾਂ ਨੂੰ ਜਿਹੜਾ ਵਾ ਤਰਪਾਈ ਵਾਸਤੇ ਫੋਲਡ ਕਰਾਂਗੇ ਇਹ ਵਾਲੇ ਤਰੀਕੇ ਨਾਲ। ਆਹ ਵੇਖੋ, ਇੱਦਾਂ ਆਪਾਂ ਸਾਰੇ ਨੂੰ ਕੱਚਾ ਕਰ ਲਓ, ਭਾਵੇਂ ਭਾਵੇਂ ਇੱਦਾਂ ਹੀ ਤਰਪਾਈ ਕਰ ਲਓ, ਆਪਣੀ ਮਰਜ਼ੀ ਆ। ਆਹ ਵੇਖੋ, ਇੱਦਾਂ ਆਪਾਂ ਇਹਨੂੰ ਕੱਚਾ ਕਰ ਲੈਣਾ, ਚਾਹੇ ਸੀਨ ਮਾਰ ਲਓ। ਆਹ ਵੇਖੋ, ਇੱਦਾਂ ਕਰਕੇ ਤੇ ਆਪਾਂ ਜਿਹੜੀ ਆ ਤਰਪਾਈ ਜਿਹੜੀ ਆ ਉਹ ਸਾਰੇ ਨੂੰ ਇੱਦਾਂ ਹੋ ਜਾਣੀ ਆ, ਠੀਕ ਆ। ਹੁਣ ਜਿਹੜਾ ਵਾ ਗਲਾ ਆਪਣਾ ਉਹ ਬਿਲਕੁਲ ਤਿਆਰ ਆ ਬਣ ਕੇ। ਸੋ ਆਪਾਂ ਨੂੰ ਚਾਹੀਦਾ ਜਿੰਨਾ ਸੀਗਾ ਓਨਾ ਆਪਣਾ ਤਿਆਰ ਆ। ਆਹ ਲਓ ਜੀ, ਹੁਣ ਆਪਣਾ ਪੰਜ ਚਾਹੀਦਾ ਸੀਗਾ ਤੇ ਹੁਣ ਆਪਾਂ ਮਗਰਲਾ ਜਿਹੜਾ ਗਲਾ ਵਾ ਉਹ ਆਪਾਂ ਇਹਦੇ ਨਾਲ ਅਟੈਚ ਕਰਾਂਗੇ। ਇੱਦਾਂ ਕਰ ਪੰਜ ਰੱਖ ਕੇ ਤੇ ਬਾਕੀ ਆਪਾਂ ਇਹਨੂੰ ਐਂ ਕਰਕੇ ਲਾ ਲਾਂਗੇ, ਠੀਕ ਹੈ। ਆਹ ਲਓ ਜੀ, ਹੁਣ ਤੁਸੀਂ ਆਪ ਵੇਖੋ ਕਿ ਕਿੰਨੀ ਸਫਾਈ ਦੇ ਨਾਲ ਤੇ ਕਿੱਡਾ ਸੋਹਣਾ ਗਲਾ ਬਣਿਆ ਵਾ। ਸੋ ਮੈਂ ਉਮੀਦ ਕਰਦੀ ਕਿ ਤੁਹਾਨੂੰ ਜਿਹੜਾ ਮੇਰਾ ਤਰੀਕਾ ਉਹ ਬੇਹੱਦ ਪਸੰਦ ਆਇਆ ਹੋਊਗਾ। ਪਲੀਜ਼ ਤੁਸੀਂ ਵੀ ਟਰਾਈ ਕਰਿਓ ਤੇ ਕਮੈਂਟਾਂ ਰਾਹੀਂ ਮੈਨੂੰ ਦੱਸਿਓ ਕਿ ਤੁਹਾਨੂੰ ਜਿਹੜਾ ਮੇਰਾ ਤਰੀਕਾ ਉਹ ਕਿਵੇਂ ਦਾ ਲੱਗਾ। ਚਲੋ ਜੀ, ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। Okay, bye, thank.